ਹਾਂ ਯਾਰ, ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮਤਲਬ ਮੇਰੇ ਦੁਆਰਾ ਹੀ ਹੋਇਆ।
ਹਾਂ, ਹੂੰ,
ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ। ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣ ਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ।
ਹੂੰ, ਅੱਛਾ।
ਔਰ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਸੀ ਜਦੋਂ ਮੈਂ ਪਹਿਲੀ ਵਾਰੀ ਦੇਖੀ ਸੀ, ਹੈ ਨਾ, ਕਿ ਯਾਰ ਕਾਸ਼ ਮੈਂ ਇਸ ਫਿਲਮ ਦਾ ਹਿੱਸਾ ਹੁੰਦਾ, ਬਟ ਉਹ ਵੀ ਪਰਮਾਤਮਾ ਨੇ ਸੁਣੀ, ਇਸ ਹੋਇਆ ਔਰ ਕੰਮ ਵੀ ਵਧੀਆ ਇਹਦੇ 'ਚ।
ਹੂੰ, ਹੂੰ।
ਫਰਕ ਤਾਂ ਆਪਣਿਆਂ ਨਾਲ ਤਾਂ ਥੋੜ੍ਹਾ ਫਰਕ ਹੈ।
ਉਹ ਯੂਨੀਵਰਸਿਟੀ ਇੱਕ ਤਰ੍ਹਾਂ ਦੀ ਕਾਲਜ ਨੇ, ਜਿਵੇਂ ਕਹਿੰਦੇ ਨੇ ਵੀ ਕਾਲਜਾਂ 'ਚ ਜਿਵੇਂ ਕਹਿੰਦੇ ਨੇ ਉੱਥੇ ਹਰ ਇੱਕ ਆਰਟਿਸਟ ਬਾਲੀਵੁੱਡ ਦੇ ਸਟਾਰ ਉੱਥੇ ਫਿਰ ਇਹ ਫਿਰ ਨੱਤੀਆਂ ਉਦੋਂ ਬਾਅਦ ਲਾਈਆਂ ਨਹੀਂ ਲੱਗਦਾ ਹਨਾ ਇਹ ਵੀ।
ਹਾਂ ਯਾਰ, ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮਤਲਬ ਮੇਰੇ ਦੁਆਰਾ ਹੀ ਹੋਇਆ।
ਹਾਂ,
ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ।
ਹਾਂ, ਹਾਂ, ਹਾਂ,
ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣ ਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ ਕਿ ਸ਼ਾਇਦ ਇਹ ਵੀ ਇੱਕ ਪਛਾਣ ਸੀਗੀ ਮੇਰੀ ਕਿ ਵੀ ਚੱਲ ਇਹਦੇ ਦੁਆਰਾ ਵੀ ਹੈ ਨਾ ਜਿਹੜੇ ਲੋਕ ਮੈਨੂੰ ਚਾਹੁੰਦੇ ਸੀਗੇ, ਪਿਆਰ ਕਰਦੇ ਸੀਗੇ, ਉਹਨਾਂ ਨੂੰ ਚੰਗਾ ਲੱਗੂ।
ਹੂੰ, ਹੂੰ, ਅੱਛਾ, ਅੱਛਾ, ਅੱਛਾ।
ਉਹਨਾਂ ਨੂੰ ਹਮੇਸ਼ਾ ਨਾ ਉਹ ਮੈਨੂੰ ਪਸੰਦ ਕਰਦੇ ਹੁੰਦੇ ਸੀ। ਜਦੋਂ ਮੈਂ ਕੰਨਾਂ 'ਚ ਵਾਲੀਆਂ ਪਾਈਆਂ ਹੁੰਦੀਆਂ ਸੀ ਨਾ ਗਾਣਿਆਂ 'ਚ, ਤੇ ਤਕਰੀਬਨ ਗਾਣੇ 'ਚ ਮੈਂ ਪਾਈਆਂ ਹੁੰਦੀਆਂ ਸੀ। ਸੋ ਮੈਨੂੰ ਲੱਗਿਆ ਇਹਨੂੰ।
ਇੱਕ ਉਹ ਲਿਪਸਟਿਕ ਵਾਲਾ ਗਾਣਾ ਪਤਾ ਨਹੀਂ ਕਿਹੜਾ ਸੀ, ਬ੍ਰੇਕ ਬੁਲਟ ਤੇ ਬ੍ਰੇਕ, ਉਹ ਕਿਹੜਾ ਗਾਣਾ ਸੀ ਉਹ?
ਹਾਂ, ਉਹ ਸੀਗਾ ਬਾਈ ਬਾਈ ਮੈਂ ਤੇਰੇ ਲਈ ਬੁਲਟ ਲਿਆ ਮੈਂ, ਹੈ ਨਾ।
ਅੱਛਾ, ਬਾਈ ਬਾਈ। ਬਾਈ ਬਾਈ ਬੜਾ ਮਸ਼ਹੂਰ ਹੋਇਆ ਸੀ।
ਬਈ ਬਹੁਤ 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 ਉਹ ਲਿਪਸਟਿਕ ਬਹੁਤ ਮਸ਼ਹੂਰ ਹੋਈ। ਉਹ ਜਿਹੜੀ ਸ਼ਰਟ ਸੀ ਨਾ, ਉਹ ਪਰਮਾਨੈਂਟ ਮੋਹਰ ਲੱਗ ਗਈ ਸੀ ਉੱਤੇ, ਉਹ ਲੱਥੀ ਨਹੀਂ।
ਹੂੰ,
ਉਹ ਕਿਤੇ ਮੈਂ ਇੱਦਾਂ ਹੀ ਕਿਤੇ ਨਾ ਪਾ ਕੇ ਚਲਾ ਗਿਆ, ਠੀਕ ਹੈ, ਅਤੇ ਮੈਂ ਉਹਨੂੰ ਹਾਲਾਂਕਿ ਲੱਗੀ ਸੀਗੀ, ਮੈਂ ਉਹਨੂੰ ਜ਼ਿਆਦਾ ਉਹ ਲੱਗੀ ਤਵੱਜੋ ਨਹੀਂ ਦਿੱਤੀ।
ਅੱਛਾ। ਹੂੰ, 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 ਹਾਂ, ਹੂੰ, ਹੂੰ,
ਮੈਂ ਕਿਹਾ ਚੱਲ ਠੀਕ ਹੈ, ਲੱਗੀ ਤਾਂ ਲੱਗੀ ਉਹ, ਪਰ ਉਹ ਲੋਕਾਂ ਨੇ ਪਛਾਣ ਲਈ ਕਿ ਬਈ ਇਹ ਤਾਂ ਸ਼ਰਟ ਹੀ ਉਹ ਆ।
ਹੂੰ, ਹੂੰ, ਅੱਛਾ, ਅੱਛਾ, ਕਿਆ ਬਾਤ ਹੈ।
ਅਤੇ ਕਈ ਮੈਨੂੰ ਕਹਿਣਗੇ ਯਾਰ ਕਿੰਨੇ ਦੀ ਸ਼ਰਟ ਸਾਨੂੰ ਦੇ ਦੇ, ਕਿੰਨੇ ਦੀ, ਇਹ 'ਚ ਤਾਂ ਉਹ ਕੁੜੀ ਦੇ ਲਿਪਸ ਦੇ ਨਿਸ਼ਾਨ ਆ, ਹੈ ਨਾ, ਅਤੇ ਮੈਨੂੰ ਸਾਨੂੰ ਦਿਓ। ਅਤੇ ਮੈਨੂੰ ਇੱਦਾਂ ਦਾ ਵੀ ਉਹ ਵਧੀਆ ਲੱਗਦਾ ਸੀਗਾ ਯਾਰ, ਲੋਕ ਇੱਦਾਂ ਪਿਆਰ ਕਰਦੇ ਸੀਗੇ, ਹੈ ਨਾ। ਈਵਨ ਅੱਜ ਵੀ ਕਰਦੇ ਆ, ਹੁਣ ਵੀ ਕਰਦੇ ਆ।
ਮਤਲਬ ਮਿਹਨਤ ਆਖਰੀ ਮੇਰਾ ਇਹ ਹੈਗਾ ਵੀ ਅਸੀਂ ਜਿਹੜੇ ਨਵੇਂ ਆਰਟਿਸਟ ਅੱਜ ਆਉਣਾ ਚਾਹੁੰਦੇ ਨੇ ਜਾਂ ਐਜ਼ ਏ ਗਾਣਿਆਂ 'ਚ ਮਾਡਲ ਆਉਣਾ ਚਾਹੁੰਦੇ ਨੇ ਜਾਂ ਫਿਲਮਾਂ 'ਚ ਆਉਣਾ ਚਾਹੁੰਦੇ ਨੇ, ਸ਼ਾਰਟਕਟ ਨਹੀਂ ਹੁੰਦਾ ਵੀ ਮਿਹਨਤ ਕਿੰਨੀ ਕੁ ਜ਼ਿਆਦਾ, ਅਗਰ ਤੁਸੀਂ ਮਿਹਨਤ ਹੈਗੀ ਤਾਂ ਉਹ ਤੁਹਾਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀ ਹੈ।
ਦੇਖੋ ਜੀ, ਮਿਹਨਤ ਹੀ ਕਰਨੀ ਪੈਣੀ ਆ, ਮਿਹਨਤ ਨਾਲ ਹੀ ਮਿਲਦਾ ਸਾਰਾ ਕੁਝ।
ਹੂੰ, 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 ਹਾਂ ਵੀ ਕੋਈ ਹੂੰ, ਹੂੰ, ਹੂੰ,
ਸ਼ਾਰਟਕਟ ਕੀ ਹੋ ਸਕਦਾ? ਇੱਕ ਵਾਰੀ ਹੋ ਜਾਊਗਾ, ਦੋ ਵਾਰੀ ਹੋ ਜਾਊਗਾ, ਹਰ ਵਾਰੀ ਸ਼ਾਰਟਕਟ ਤਾਂ ਕੁਛ ਹੋ ਹੀ ਨਹੀਂ ਸਕਦਾ। ਹੁਣ ਕਿਸੇ ਨੇ ਕਰਿਆਨੇ ਦੀ ਦੁਕਾਨ ਪਾਉਣੀ ਹੈ, ਕਰਿਆਨੇ ਦੀ ਦੁਕਾਨ ਪਾ ਕੇ ਉਹ ਸਮਾਨ ਵੇਚਣ ਲਈ ਉਹਨੂੰ ਬਹਿਣਾ ਪੈਣਾ, ਖੁੱਲ੍ਹੀ ਛੱਡ ਕੇ ਨਹੀਂ ਜਾ ਸਕਦਾ ਉਹ।
ਹੂੰ, ਹਾਂ, ਬਹਿਣਾ ਬਹਿਣੇ ਸਭ ਤੁਹਾਡੀ ਡਿਊਟੀ ਹੈ।
ਬਸ ਉਹ ਹੀ ਮਿਹਨਤ ਆ ਉਹਦੀ।
ਹੂੰ,
ਸੋ ਇਹ ਕਰਨਾ ਹੀ ਪੈਣਾ ਜੀ, ਇਹ 'ਚ ਕੋਈ ਸ਼ਾਰਟਕਟ ਨਹੀਂ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਪਹਿਲਾਂ ਤਾਂ ਸਿੱਖ ਕੇ ਆਓ, ਬਾਕੀ ਕਰਦੇ ਕਰਦੇ ਸਿੱਖਦਾ ਰਹਿੰਦਾ ਬੰਦਾ, ਉਹ ਤਾਂ ਸੱਚਾਈ ਆ।
ਹੂੰ, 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 ਹੂੰ,
ਅਤੇ ਬਟ ਕੁਛ ਤੁਹਾਨੂੰ ਪਹਿਲਾ ਜੋ ਬ੍ਰੇਕ ਜਿਹੜਾ ਮਿਲਣਾ, ਉਹਦੇ ਲਈ ਤੁਹਾਨੂੰ ਕੁਛ ਨਾ ਕੁਛ ਤੁਸੀਂ ਰੈਡੀ ਚਾਹੀਦੇ ਆ, ਹੈ ਨਾ।
ਹੂੰ, ਹੂੰ, ਹੂੰ,
ਸੋ ਤੁਹਾਨੂੰ ਕੰਮ ਕਰਨਾ ਪੈਣਾ ਆਪਣੇ। ਹਾਂ ਯਾਰ, ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮਤਲਬ ਮੇਰੇ ਦੁਆਰਾ ਹੀ ਹੋਇਆ।
ਹਾਂ,
ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ।
ਹੂੰ,
ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣ ਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ।
ਅੱਛਾ।
ਔਰ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਸੀ ਜਦੋਂ ਮੈਂ ਪਹਿਲੀ ਵਾਰੀ ਦੇਖੀ ਸੀ, ਹੈ ਨਾ, ਕਿ ਯਾਰ ਕਾਸ਼ ਮੈਂ ਇਸ ਫਿਲਮ ਦਾ ਹਿੱਸਾ ਹੁੰਦਾ, ਬਟ ਉਹ ਵੀ ਪਰਮਾਤਮਾ ਨੇ ਸੁਣੀ, ਇਸ ਹੋਇਆ ਔਰ ਕੰਮ ਵੀ ਵਧੀਆ ਇਹਦੇ 'ਚ। ਫਰਕ ਤਾਂ ਆਪਣਿਆਂ ਨਾਲ ਤਾਂ ਥੋੜ੍ਹਾ ਫਰਕ ਹੈ।
ਉਹ ਯੂਨੀਵਰਸਿਟੀ ਇੱਕ ਤਰ੍ਹਾਂ ਦੀ ਕਾਲਜ ਨੇ, ਜਿਵੇਂ ਕਹਿੰਦੇ ਨੇ ਵੀ ਕਾਲਜਾਂ 'ਚ ਜਿਵੇਂ ਕਹਿੰਦੇ ਨੇ ਉੱਥੇ ਹਰ ਇੱਕ ਆਰਟਿਸਟ ਬਾਲੀਵੁੱਡ ਦੇ ਸਟਾਰ ਉੱਥੇ ਫਿਰ ਇਹ ਫਿਰ ਨੱਤੀਆਂ ਉਦੋਂ ਬਾਅਦ ਲਾਈਆਂ ਨਹੀਂ ਲੱਗਦਾ ਹਨਾ ਇਹ ਵੀ।
ਹਾਂ ਯਾਰ, ਨੱਤੀਆਂ ਵਾਲਾ ਐਕਚੁਅਲੀ ਦੌਰ ਵੀ ਪੰਜਾਬੀ ਗਾਣਿਆਂ 'ਚ ਫਿਰ ਮਤਲਬ ਮੇਰੇ ਦੁਆਰਾ ਹੀ ਹੋਇਆ।
ਹਾਂ
ਮਤਲਬ ਕੋਸ਼ਿਸ਼ ਕੀਤੀ ਸੀ ਉਦੋਂ ਮੈਂ ਕਿ ਬਈ ਉਦੋਂ ਕੋਈ ਪਾਉਂਦਾ ਨਹੀਂ ਹੁੰਦਾ ਸੀ ਪੰਜਾਬੀ ਗਾਣਿਆਂ 'ਚ, ਮੈਂ ਹੀ ਸਟਾਰਟ ਕੀਤਾ ਸੀਗਾ। ਫਿਰ ਮੈਨੂੰ ਐਕਚੁਅਲੀ ਨਾ ਮੈਂ ਇਹ ਜਾਣ ਬੁੱਝ ਕੇ ਹੀ ਪਾਈਆਂ ਇਹ ਫਿਲਮ, ਇਸ ਫਿਲਮ ਕਰਕੇ ਪਾਈਆਂ ਕਿ ਸ਼ਾਇਦ ਇਹ ਵੀ ਇੱਕ ਪਛਾਣ ਸੀਗੀ ਮੇਰੀ ਕਿ ਵੀ ਚੱਲ ਇਹਦੇ ਦੁਆਰਾ ਵੀ, ਹੈ ਨਾ, ਜਿਹੜੇ ਲੋਕ ਮੈਨੂੰ ਚਾਹੁੰਦੇ ਸੀਗੇ, ਪਿਆਰ ਕਰਦੇ ਸੀਗੇ, ਉਹਨਾਂ ਨੂੰ ਚੰਗਾ ਲੱਗੂ।
ਅੱਛਾ ਅੱਛਾ ਅੱਛਾ।
ਉਹਨਾਂ ਨੂੰ ਹਮੇਸ਼ਾ ਨਾ ਉਹ ਮੈਨੂੰ ਪਸੰਦ ਕਰਦੇ ਹੁੰਦੇ ਸੀ ਜਦੋਂ ਮੈਂ ਕੰਨਾਂ 'ਚ ਵਾਲੀਆਂ ਪਾਈਆਂ ਹੁੰਦੀਆਂ ਸੀ ਨਾ ਗਾਣਿਆਂ 'ਚ, ਤੇ ਤਕਰੀਬਨ ਗਾਣੇ 'ਚ ਮੈਂ ਪਾਈਆਂ ਹੁੰਦੀਆਂ ਸੀ। ਸੋ ਮੈਨੂੰ ਲੱਗਿਆ ਇਹਨੂੰ।
ਇੱਕ ਉਹ ਲਿਪਸਟਿਕ ਵਾਲਾ ਗਾਣਾ ਪਤਾ ਨਹੀਂ ਕਿਹੜਾ ਸੀ, ਬ੍ਰੇਕ ਬੁਲਟ ਤੇ ਬ੍ਰੇਕ, ਉਹ ਕਿਹੜਾ ਗਾਣਾ ਸੀ ਉਹ?
ਹਾਂ ਹਾਂ, ਉਹ ਸੀਗਾ ਬਾਈ ਬਾਈ ਮੈਂ ਤੇਰੇ ਲਈ ਬੁਲਟ ਲਿਆ ਮੈਂ, ਹੈ ਨਾ।
ਅੱਛਾ, ਬਾਈ ਬਾਈ। ਬਾਈ ਬਾਈ ਬੜਾ ਮਸ਼ਹੂਰ ਹੋਇਆ ਸੀ।
ਬਈ ਬਹੁਤ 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 ਉਹ ਲਿਪਸਟਿਕ ਬਹੁਤ ਮਸ਼ਹੂਰ ਹੋਈ। ਉਹ ਜਿਹੜੀ ਸ਼ਰਟ ਸੀ ਨਾ, ਉਹ ਪਰਮਾਨੈਂਟ ਮੋਹਰ ਲੱਗ ਗਈ ਸੀ ਉੱਤੇ, ਉਹ ਲੱਥੀ ਨਹੀਂ।
ਹੂੰ।
ਉਹ ਕਿਤੇ ਮੈਂ ਇੱਦਾਂ ਹੀ ਕਿਤੇ ਨਾ ਪਾ ਕੇ ਚਲਾ ਗਿਆ, ਠੀਕ ਹੈ, ਅਤੇ ਮੈਂ ਉਹਨੂੰ ਹਾਲਾਂਕਿ ਲੱਗੀ ਸੀਗੀ, ਮੈਂ ਉਹਨੂੰ ਜ਼ਿਆਦਾ ਉਹ ਲੱਗੀ ਤਵੱਜੋ ਨਹੀਂ ਦਿੱਤੀ।
ਅੱਛਾ। ਹੂੰ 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 ਹਾਂ ਹੂੰ ਹੂੰ
ਮੈਂ ਕਿਹਾ ਚੱਲ ਠੀਕ ਹੈ, ਲੱਗੀ ਤਾਂ ਲੱਗੀ ਉਹ, ਪਰ ਉਹ ਲੋਕਾਂ ਨੇ ਪਛਾਣ ਲਈ ਕਿ ਬਈ ਇਹ ਤਾਂ ਸ਼ਰਟ ਹੀ ਉਹ ਆ।
ਹੂੰ ਹੂੰ।
ਅਤੇ ਕਈ ਮੈਨੂੰ ਕਹਿਣਗੇ ਯਾਰ ਕਿੰਨੇ ਦੀ ਸ਼ਰਟ ਸਾਨੂੰ ਦੇ ਦੇ, ਕਿੰਨੇ ਦੀ, ਇਹ 'ਚ ਤਾਂ ਉਹ ਕੁੜੀ ਦੇ ਲਿਪਸ ਦੇ ਨਿਸ਼ਾਨ ਆ, ਹੈ ਨਾ, ਅਤੇ ਮੈਨੂੰ ਸਾਨੂੰ ਦਿਓ।
ਅੱਛਾ ਅੱਛਾ, ਕਿਆ ਬਾਤ ਹੈ।
ਅਤੇ ਮੈਨੂੰ ਇੱਦਾਂ ਦਾ ਵੀ ਉਹ ਵਧੀਆ ਲੱਗਦਾ ਸੀਗਾ ਯਾਰ, ਲੋਕ ਇੱਦਾਂ ਪਿਆਰ ਕਰਦੇ ਸੀਗੇ, ਹੈ ਨਾ। ਈਵਨ ਅੱਜ ਵੀ ਕਰਦੇ ਆ, ਹੁਣ ਵੀ ਕਰਦੇ ਆ।
ਮਤਲਬ ਮਿਹਨਤ ਆਖਰੀ ਮੇਰਾ ਇਹ ਹੈਗਾ ਵੀ ਅਸੀਂ ਜਿਹੜੇ ਨਵੇਂ ਆਰਟਿਸਟ ਅੱਜ ਆਉਣਾ ਚਾਹੁੰਦੇ ਨੇ ਜਾਂ ਐਜ਼ ਏ ਗਾਣਿਆਂ 'ਚ ਮਾਡਲ ਆਉਣਾ ਚਾਹੁੰਦੇ ਨੇ ਜਾਂ ਫਿਲਮਾਂ 'ਚ ਆਉਣਾ ਚਾਹੁੰਦੇ ਨੇ, ਸ਼ਾਰਟਕਟ ਨਹੀਂ ਹੁੰਦਾ ਵੀ ਮਿਹਨਤ ਕਿੰਨੀ ਕੁ ਜ਼ਿਆਦਾ, ਅਗਰ ਤੁਸੀਂ ਮਿਹਨਤ ਹੈਗੀ ਤਾਂ ਉਹ ਤੁਹਾਨੂੰ ਹਮੇਸ਼ਾ ਅੱਗੇ ਲੈ ਕੇ ਜਾਂਦੀ ਹੈ।
ਦੇਖੋ ਜੀ, ਮਿਹਨਤ ਹੀ ਕਰਨੀ ਪੈਣੀ ਆ, ਮਿਹਨਤ ਨਾਲ ਹੀ ਮਿਲਦਾ ਸਾਰਾ ਕੁਝ।
ਹੂੰ ਹੂੰ ਹੂੰ।
ਸ਼ਾਰਟਕਟ ਕੀ ਹੋ ਸਕਦਾ?
ਹਾਂ ਵੀ ਕੋਈ ਹੂੰ ਹੂੰ ਹੂੰ
ਇੱਕ ਵਾਰੀ ਹੋ ਜਾਊਗਾ, ਦੋ ਵਾਰੀ ਹੋ ਜਾਊਗਾ, ਹਰ ਵਾਰੀ ਸ਼ਾਰਟਕਟ ਤਾਂ ਕੁਛ ਹੋ ਹੀ ਨਹੀਂ ਸਕਦਾ। ਹੁਣ ਕਿਸੇ ਨੇ ਕਰਿਆਨੇ ਦੀ ਦੁਕਾਨ ਪਾਉਣੀ ਹੈ, ਕਰਿਆਨੇ ਦੀ ਦੁਕਾਨ ਪਾ ਕੇ ਉਹ ਸਮਾਨ ਵੇਚਣ ਲਈ ਉਹਨੂੰ ਬਹਿਣਾ ਪੈਣਾ, ਖੁੱਲ੍ਹੀ ਛੱਡ ਕੇ ਨਹੀਂ ਜਾ ਸਕਦਾ ਉਹ।
ਹੂੰ। ਹਾਂ, ਬਹਿਣਾ ਬਹਿਣੇ ਸਭ ਤੁਹਾਡੀ ਡਿਊਟੀ ਹੈ।
ਬਸ ਉਹ ਹੀ ਮਿਹਨਤ ਆ ਉਹਦੀ।
ਹੂੰ
ਸੋ ਇਹ ਕਰਨਾ ਹੀ ਪੈਣਾ ਜੀ, ਇਹ 'ਚ ਕੋਈ ਸ਼ਾਰਟਕਟ ਨਹੀਂ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਪਹਿਲਾਂ ਤਾਂ ਸਿੱਖ ਕੇ ਆਓ, ਬਾਕੀ ਕਰਦੇ ਕਰਦੇ ਸਿੱਖਦਾ ਰਹਿੰਦਾ ਬੰਦਾ, ਉਹ ਤਾਂ ਸੱਚਾਈ ਆ।
ਹੂੰ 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 ਹੂੰ
ਅਤੇ ਬਟ ਕੁਛ ਤੁਹਾਨੂੰ ਪਹਿਲਾ ਜੋ ਬ੍ਰੇਕ ਜਿਹੜਾ ਮਿਲਣਾ, ਉਹਦੇ ਲਈ ਤੁਹਾਨੂੰ ਕੁਛ ਨਾ ਕੁਛ ਤੁਸੀਂ ਰੈਡੀ ਚਾਹੀਦੇ ਆ, ਹੈ ਨਾ।
ਹੂੰ ਹੂੰ ਹੂੰ।
ਸੋ ਤੁਹਾਨੂੰ ਕੰਮ ਕਰਨਾ ਪੈਣਾ ਆਪਣੇ।